ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ NRI ਦੀ ਜ਼ਮੀਨ ਬਾਰੇ। NRI ਕਿਆ ਜਦੋਂ ਬਾਹਰ ਹੈ, ਉਹ ਇੰਡੀਆ 'ਚ ਜ਼ਮੀਨ ਕਿਸੇ ਪ੍ਰਕਾਰ ਦੀ ਖਰੀਦ ਸਕਦਾ, ਨਹੀਂ ਖਰੀਦ ਸਕਦਾ? ਆਪਾਂ ਪਹਿਲਾ ਮੁੱਦੇ ਤੇ ਗੱਲ ਕਰੀਏ ਕਿ ਜ਼ਮੀਨ ਕਿੰਨੇ ਪ੍ਰਕਾਰ ਦੀ ਹੈ। ਪਹਿਲਾ ਜ਼ਮੀਨ ਹੋ ਗਈ ਰੈਜ਼ੀਡੈਂਸ਼ੀਅਲ ਘਰ ਜਾਂ ਪਲਾਟ। ਦੂਜੀ ਜ਼ਮੀਨ ਹੋ ਗਈ ਫੈਕਟਰੀ ਦੀ ਜ਼ਮੀਨ, ਜਿਹਨੂੰ ਆਪਾਂ ਇੰਡਸਟਰੀਅਲ ਪਲਾਟ ਕਹਿੰਦੇ ਆ। ਤੀਜੀ ਜ਼ਮੀਨ ਹੋ ਗਈ ਕਮਰਸ਼ੀਅਲ ਪਲਾਟ। ਚੌਥੀ ਜ਼ਮੀਨ ਹੋ ਗਈ ਐਗਰੀਕਲਚਰ ਪਲਾਟ। ਤੋਂ ਮੋਟਾ-ਮੋਟਾ ਜ਼ਮੀਨ ਚਾਰ ਟੁਕੜਿਆਂ 'ਚ ਵੰਡੀ ਗਈ। ਸੋ ਸਭ ਤੋਂ ਪਹਿਲਾਂ ਰੈਜ਼ੀਡੈਂਸ਼ੀਅਲ ਦੀ ਗੱਲ ਕਰੀਏ, ਦੋ ਨੰਬਰ ਤੇ ਆਪਾਂ ਕਮਰਸ਼ੀਅਲ ਦੀ ਗੱਲ ਕਰੀਏ, ਫੈਕਟਰੀ ਦੀ ਗੱਲ ਕਰੀਏ ਤੇ ਐਗਰੀਕਲਚਰ ਦੀ ਗੱਲ ਕਰੀਏ। NRI ਜੇ ਤੇ PR ਤੇ ਹੈ, ਪਰਮਾਨੈਂਟ ਰੈਜ਼ੀਡੈਂਸੀ ਹੈ ਉਹਦੇ ਕੋਲ ਫੋਰਨ ਕੰਟਰੀ ਦੀ ਔਰ ਇੰਡੀਅਨ ਮੂਲ ਦਾ ਉਹ ਵਿਅਕਤੀ ਹੈ, ਸੋ ਉਸ ਕੇਸ 'ਚ ਉਹ ਆਦਮੀ ਇੱਥੇ ਚਾਰਾਂ ਚੋਂ ਕਿਸੇ ਪ੍ਰਕਾਰ ਦੀ ਵੀ ਜ਼ਮੀਨ, ਚਾਹੇ ਉਹ ਐਗਰੀਕਲਚਰ ਲੈਂਡ ਹੈ, ਚਾਹੇ ਉਹ ਇੰਡਸਟਰੀਅਲ ਪਲਾਟ ਹੈ, ਚਾਹੇ ਉਹ ਕਮਰਸ਼ੀਅਲ ਪ੍ਰਾਪਰਟੀ ਹੈ, ਚਾਹੇ ਉਹ ਜਿਹੜਾ ਵੀ ਚੌਥਾ ਪ੍ਰਕਾਰ ਦੱਸਿਆ ਸੀ ਉਹ ਹੈ, ਉਹ ਉਹਨੂੰ ਖਰੀਦ ਸਕਦਾ ਹੈ, ਉਹਨੂੰ ਵਰਤ ਸਕਦਾ ਹੈ, ਉਹਨੂੰ ਯੂਜ਼ ਕਰ ਸਕਦਾ ਹੈ। ਪਰ ਜੇ ਉਹ NRI ਵਿਅਕਤੀ PR ਤੋਂ ਸਟੇਟਸ ਉਹਦਾ ਫੋਰਨ ਦਾ ਸਿਟੀਜ਼ਨ ਦਾ ਹੋ ਜੇ, ਤੇ ਡੈਫੀਨੇਟਲੀ ਜਦੋਂ ਫੋਰਨ ਸਿਟੀਜ਼ਨ ਬਣ ਜਾਂਦਾ ਹੈ, ਉਹਨੂੰ ਇੱਕੋ ਹੀ ਨਾਗਰਿਕਤਾ ਰੱਖਣ ਦਾ ਅਧਿਕਾਰ ਹੈ, ਡਿਊਲ ਨਾਗਰਿਕਤਾ ਦਾ ਅਧਿਕਾਰ ਨਹੀਂ। ਬਟ ਭਾਰਤ ਸਰਕਾਰ ਨੇ ਉਹਨਾਂ ਲਈ ਡਿਊਲ ਨਾਗਰਿਕਤਾ ਤੋਂ ਦਾ ਇੱਕ ਅਲਟਰਨੇਟ, ਜਿਹਨੂੰ OCI card ਕਹਿੰਦੇ ਆ, Overseas Citizen of India the card ਕਹਿੰਦੇ ਆ, OCI card ਦੀ ਪ੍ਰੋਵੀਜ਼ਨ ਦਿੱਤੀ ਹੈ। ਉਹਦੇ ਵਿੱਚ ਉਹਨੂੰ ਰਾਈਟਸ ਨਹੀਂ ਮਿਲਦੇ ਇੰਡੀਅਨ ਸਿਟੀਜ਼ਨਸ਼ਿਪ ਦੇ, ਬਟ ਉਹਨੂੰ ਘਰ ਲੈਣ ਦੇ ਰਾਈਟਸ ਮਿਲਦੇ ਨੇ, ਉਹਨੂੰ ਇੰਡਸਟਰੀ ਪਲਾਟ ਲੈਣ ਦੇ ਰਾਈਟਸ ਮਿਲਦੇ ਨੇ, ਉਹਨੂੰ ਕਮਰਸ਼ੀਅਲ ਪਲਾਟ ਲੈਣ ਦੇ ਰਾਈਟਸ ਮਿਲਦੇ ਨੇ ਜਾਂ ਕਮਰਸ਼ੀਅਲ ਬਿਲਡਿੰਗ ਬਣਾਉਣ ਦੇ ਰਾਈਟਸ ਮਿਲਦੇ ਨੇ। ਬਟ ਉਸ NRI ਨੂੰ ਆਪਣੇ ਨਾਮ ਤੇ, ਉਸ ਸਿਟੀਜ਼ਨ ਨੂੰ ਜਿਹੜਾ ਫੋਰਨ ਸਿਟੀਜ਼ਨ ਹੋ ਗਿਆ, ਭਾਰਤੀ ਮੂਲ ਦਾ ਵਿਅਕਤੀ, ਉਹਨੂੰ ਭਾਰਤ ਵਿੱਚ ਕਿਸੇ ਪ੍ਰਕਾਰ ਦੀ ਜ਼ਮੀਨ ਜਿਹੜੀ ਐਗਰੀਕਲਚਰ ਨਾਲ ਸੰਬੰਧਿਤ ਹੋਵੇ, ਉਹਨੂੰ ਲੈਣ ਦੇ ਅਧਿਕਾਰ ਉਹਦੇ ਖਤਮ ਹੋ ਜਾਂਦੇ ਨੇ, ਲਿਮਿਟਿਡ ਹੋ ਜਾਂਦੇ ਨੇ। ਇੱਥੇ ਫਿਰ ਸਵਾਲ ਉੱਠਦਾ ਹੈ ਕਿ ਕਿਆ ਉਹਦੀ ਜਿਹੜੀ ਜ਼ਮੀਨ ਹੈ, ਜਿਹੜੇ ਪੇਰੈਂਟਸ ਵੱਲੋਂ ਆਈ ਹੋਈ ਹੈ, ਉਹ ਪੇਰੈਂਟਸ ਦੀ ਜਿਹੜੀ ਜ਼ਮੀਨ ਆਈ ਹੈ, ਕਿਆ ਉਹਨੂੰ ਕੱਲ੍ਹ ਨੂੰ ਉਹ ਉਹਦਾ ਮਾਲਕ ਬਣ ਸਕਦਾ ਹੈ ਤੇ ਕਿੰਨੇ ਏਕੜ ਜ਼ਮੀਨ ਤੱਕ ਦਾ ਮਾਲਕ ਉਹ ਬਣ ਸਕਦਾ ਹੈ? ਜਿਹੜੀ ਉਹਦੇ ਪੁਰਖਾਂ ਦੀ ਜ਼ਮੀਨ ਆਈ ਹੈ, ਬੈਕਗਰਾਉਂਡ ਤੋਂ ਚੱਲਦੀ ਆ ਰਹੀ ਹੈ ਜਾਂ ਉਹਦੇ ਬਾਪ ਦਾਦਿਆਂ ਨੇ ਖਰੀਦੀ ਸੀ ਜਾਂ ਉਹਦੇ ਬਾਹਰ ਜਾਣ ਤੋਂ ਬਾਅਦ ਵੀ ਖਰੀਦੀ ਸੀ। ਇੱਥੇ ਇੱਕ ਹੋਰ ਸਵਾਲ ਖੜਾ ਹੋਏਗਾ ਕਿ ਉਹਦੇ ਬਾਹਰ ਜਾਣ ਤੋਂ ਬਾਅਦ ਜਦੋਂ ਖਰੀਦੀ ਸੀ, ਇੰਡੀਆ ਵਿੱਚ ਉਹਨਾਂ ਦਾ ਇਨਕਮ ਸੋਰਸ ਕੀ ਸੀ ਤੇ ਕਿਸ ਇਨਕਮ ਤੋਂ ਉਹਨਾਂ ਨੇ ਨਵੀਂ ਜ਼ਮੀਨ ਖਰੀਦੀ ਹੈ। ਉਹਦਾ ਸਭ ਦਾ ਧਿਆਨ ਰੱਖਦੇ ਹੋਏ ਜੇ ਉਹ ਵਿਅਕਤੀ ਆਪਣੀ ਜਿਹੜੀ ਉਹ ਜ਼ਮੀਨ ਹੈ, ਜਿਹੜੀ ਬਾਪ ਦਾਦਿਆਂ ਦੀ ਜ਼ਮੀਨ ਸੀ, ਉਹਨੂੰ ਆਪਣੇ ਨਾਂ ਤੇ ਟ੍ਰਾਂਸਫਰ ਕਰ ਸਕਦਾ ਹੈ, ਬਟ ਉੱਥੋਂ ਹੋਣ ਵਾਲੀ ਇਨਕਮ ਤੋਂ ਅਗਲੀ ਜ਼ਮੀਨ ਨਹੀਂ ਲੈ ਸਕਦਾ ਔਰ ਉਹਦਾ ਬਿਊਰਾ ਆਪਣੀ ਸਰਕਾਰ ਨੂੰ, ਯਾਨੀ ਕਿ ਭਾਰਤ ਸਰਕਾਰ ਨੂੰ ਦੇਗਾ, ਆਪਣਾ ਸਟੇਟਸ ਦੱਸੇਗਾ ਕਿ ਮੈਂ ਇਸ ਵੇਲੇ ਭਾਰਤੀ ਮੂਲ ਦਾ ਫੋਰਨ ਸਿਟੀਜ਼ਨ ਹੋ ਚੁੱਕਾ ਤੇ ਨਵੀਂ ਚੀਜ਼ ਉਹ ਨਵੀਂ ਜ਼ਮੀਨ ਐਗਰੀਕਲਚਰ ਦੀ ਉਹ ਨਹੀਂ ਲੈ ਸਕਦਾ। ਹੁਣ ਜਿਹੜੀ ਜ਼ਮੀਨ ਲਾਲ ਡੋਰੇ ਦੇ ਅੰਦਰ ਹੈ, ਲਾਲ ਡੋਰੇ ਦੇ ਅੰਦਰ ਵਿੱਚ ਉਹਨੂੰ ਕੀ ਕੀ ਕਰਨਾ ਪਏਗਾ? ਲਾਲ ਡੋਰੇ ਵਾਲੀ ਜ਼ਮੀਨ, ਜਿਹੜਾ ਘਰ ਉਹਦੇ ਨਾਮ ਤੇ ਹੈ, ਚਾਹੇ ਉਹ ਪਾਰਟਨਰਸ਼ਿਪ 'ਚ ਹੈ, ਚਾਹੇ ਉਹ ਕਿਸੇ ਵੀ ਰੂਪ 'ਚ ਹੈ, ਤੇ ਉਹ ਵਾਲਾ ਵਿਅਕਤੀ ਉਸ ਮਾਲਕੀ ਵਾਸਤੇ ਆਪਣੇ ਦਸਤਾਵੇਜ਼ ਲਗਾ ਕੇ ਜਿਹੜੀ ਉਹਦੀ ਪਾਰਟਨਰਸ਼ਿਪ 'ਚ ਉਹਦੇ ਭਰਾਵਾਂ ਨਾਲ, ਭੈਣਾਂ ਨਾਲ ਵੰਡ 'ਚ ਉਹਨੂੰ ਮਿਲੀ ਹੈ, ਉਸ ਜ਼ਮੀਨ ਨੂੰ ਉਹ ਆਪਣੇ ਨਾਂ ਤੇ ਕਰਾ ਸਕਦਾ ਹੈ। ਡੀਸੀ ਆਫਿਸ 'ਚ ਜਾਂ ਜਿੱਥੇ ਵੀ ਉਹਦਾ ਮਾਲ ਮਹਿਕਮੇ 'ਚ ਉਹਦਾ ਰਿਕਾਰਡ ਹੈ, ਉਹਨੂੰ ਲੈ ਸਕਦਾ ਹੈ। ਸੋ ਜੇ ਤੁਸੀਂ ਐਨਆਰਆਈ ਹੋ, ਸਿਟੀਜ਼ਨ ਹੋ ਫੋਰਨ ਦੇ, ਪਰ ਤੁਸੀਂ ਐਗਰੀਕਲਚਰ ਲੈਂਡ ਲੈਣਾ ਚਾਹੁੰਦੇ ਹੋ, ਤੁਹਾਡੇ ਕੋਲ ਇੱਕ ਨਵੀਂ ਪ੍ਰੋਵੀਜ਼ਨ ਹੈ ਕਿ ਜਾਂ ਤੁਸੀਂ ਟਰਸਟ ਬਣਾਓ, ਜਾਂ ਤੁਸੀਂ ਸੁਸਾਇਟੀ ਬਣਾਓ, ਜਾਂ ਤੁਸੀਂ ਪ੍ਰੋਫਿਟੇਬਲ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਓ, ਜਾਂ ਸੈਕਸ਼ਨ 4 ਦੀ ਕੰਪਨੀ ਜਿਹੜੀ ਨਾਨ ਪ੍ਰੋਫਿਟ ਹੋ ਸਕਦੀ ਹੈ। ਉਹ ਚਾਰ ਪ੍ਰੋਵੀਜ਼ਨਾਂ ਵਿੱਚ, ਜਿਹਦੇ ਵਿੱਚ ਇੰਡੀਅਨ ਪਾਰਟਨਰ ਪੈਣਗੇ ਬਾਕੀ, ਜਾਂ ਡਾਇਰੈਕਟਰਸ ਪੈਣਗੇ, ਸ਼ੇਅਰ ਹੋਲਡਰਸ ਪੈ ਸਕਦੇ ਨੇ, ਉਹਨਾਂ ਨੂੰ ਪਾ ਕੇ ਇੱਥੇ ਕੰਪਨੀ ਬਣਾ ਸਕਦੇ ਹੋ। ਟੌਪਿਕ ਬਹੁਤ ਲੰਬਾ ਹੈ। ਅਗਲੀ ਵੀਡੀਓਜ਼ ਦੇ ਵਿੱਚ ਅਸੀਂ ਇਹਦੇ ਨਾਲ ਤੁਹਾਡੀ ਹੋਰ ਡਿਟੇਲਸ ਸਾਂਝੀ ਕਰਾਂਗੇ। ਹੁਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।